ਮੈਨੂੰ ਤਾਂ ਲੱਗਦਾ ਤੁਸੀਂ ਬਦਲਾਅ ਲਿਆ ਕੇ ਸੋ ਹੀ ਗਏ। ਇਹ ਕਿਹੋ ਜਿਹਾ ਬਦਲਾਅ ਲੈ ਕੇ ਆਏ ਹੋ ਤੁਸੀਂ? ਜਿੱਥੇ ਪਿਛਲੀਆਂ ਸਰਕਾਰਾਂ ਕਹਿੰਦੀਆਂ ਸੀ ਕਿ ਬਾਲ ਮਜ਼ਦੂਰੀ ਦੇ ਉੱਤੇ ਸਖਤ ਕਾਨੂੰਨ ਹੈ ਤੇ ਸਖਤੀ ਦੇ ਨਾਲ ਇਹ ਕਾਨੂੰਨ ਲਾਗੂ ਕੀਤਾ ਜਾਏਗਾ, ਉੱਥੇ ਹੀ ਬਦਲਾਅ ਦੀ ਸਰਕਾਰ ਲਿਆਉਣ ਵਾਲੇ ਪੰਜਾਬੀਓ, ਤੁਹਾਨੂੰ ਜਾਣਕਾਰੀ ਹੈ ਕਿ ਫਰੀਦਕੋਟ ਦੇ ਵਿੱਚ, ਕਿ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਹੁਕਮ ਦਿੱਤਾ ਹੈ, ਇਹ ਲੇਟੈਸਟ ਅਪਡੇਸ਼ਨ ਅੱਜ ਦੀ, ਹੁਕਮ ਦਿੱਤਾ ਹੈ, ਕਹਿੰਦੇ ਸਰਕਾਰੀ ਸਕੂਲਾਂ ਦੇ ਆਲੇ ਦੁਆਲੇ ਜਿੰਨੀਆਂ ਵੀ ਦੁਕਾਨਾਂ ਨੇ ਉਹਨਾਂ ਦੇ ਵਿੱਚ ਚੈਕਿੰਗ ਕਰਨ ਦੇ ਲਈ ਕਿ ਉੱਥੇ ਨਸ਼ਾ ਵਿਕਦਾ ਹੈ ਜਾਂ ਕੀ ਸਮਾਨ ਉੱਥੇ ਵਿਕ ਰਿਹਾ, ਵੈਰੀਫਾਈ ਕਰਨ ਦੇ ਲਈ ਸਰਕਾਰੀ ਸਕੂਲਾਂ ਦਾ ਇੱਕ ਅਧਿਆਪਕ ਤੇ ਇੱਕ ਉਸ ਅਧਿਆਪਕ ਦੇ ਨਾਲ ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਦਸ ਬੱਚੇ, ਉਹਨਾਂ ਦੀ ਇੱਕ ਟੀਮ ਬਣਾਈ ਜਾਏਗੀ, ਜਿਹੜੇ ਸਰਕਾਰੀ ਸਕੂਲ ਦੇ ਨਾਲ ਜਿਹੜੀਆਂ ਦੁਕਾਨਾਂ ਨੇ ਉੱਥੇ ਵਿਕਦੇ ਸਮਾਨ ਨੂੰ ਵੈਰੀਫਾਈ ਕਰਨਗੀਆਂ ਕਿ ਉੱਥੇ ਨਸ਼ਾ ਵਿਕਦਾ ਜਾਂ ਨਹੀਂ ਵਿਕਦਾ। ਇਹ ਕਿਹੋ ਜਿਹਾ ਬਦਲਾਅ ਹੈ? ਕਿਉਂਕਿ ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਜਿਹੜੇ ਬੱਚੇ ਆ ਨਾ, ਇਹਨਾਂ ਦੀ ਉਮਰ ਕਰੀਬ ਤੇਰਾਂ ਸਾਲ ਤੋਂ ਸਤਾਰਾਂ ਸਾਲ ਦੇ ਵਿੱਚ ਹੁੰਦੀ ਹੈ। ਇਹ ਬੱਚੇ ਜਿਹੜੇ ਨੇ ਪੜ੍ਹਨ ਲਿਖਣ ਦੇ ਸ਼ੌਕੀਨ ਹੁੰਦੇ ਨੇ। ਇਸ ਵਕਤ ਬੱਚਿਆਂ ਨੇ ਆਪਣੇ ਜੀਵਨ ਪੱਧਰ ਦੇ ਬਾਰੇ ਇੱਕ ਫੋਕਸ ਕੀਤਾ ਹੋਇਆ ਹੁੰਦਾ, ਆਪਣਾ ਟਾਰਗੇਟ ਮਿੱਥਿਆ ਹੁੰਦਾ। ਹੁਣ ਇਹ ਦੱਸੋ ਬਦਲਾਅ ਇਹ ਕਿਹੋ ਜਿਹਾ ਬਦਲਾਅ ਲਿਆਂਦਾ?